ਇਹ ਹੈ ਮੁੰਬਈ ਦਾ ਜੂਹੂ ਬੱਸ ਸਟਾਪ। ਇੱਥੋਂ ਕੁਝ ਹੀ ਦੂਰੀ ਤੇ ਜੂਹੂ ਬੀਚ, ਜੂਹੂ ਚੌਪਾਟੀ ਹੈ। ਇਹ ਜੋ ਤੁਸੀਂ ਬੁੱਤ ਦੇਖ ਰਹੇ ਹੋ, ਛਤਰਪਤੀ ਸ਼ਿਵਾਜੀ ਰਾਓ ਮਹਾਰਾਜ ਦਾ ਇਹ ਬੁੱਤ ਹੈ ਤੇ ਸਾਹਮਣੇ ਜੋ ਜੂਹੂ ਬੀਚ ਦਾ ਜਿਹੜਾ ਸਮੁੰਦਰ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ। ਲੱਖਾਂ ਦੇ ਵਿੱਚ ਲੋਕ ਰੋਜ਼ਾਨਾ ਇੱਥੇ ਆਉਂਦੇ ਹੈਗੇ ਆ, ਸਮੁੰਦਰ ਦੇ ਕਿਨਾਰੇ ਤੇ ਸੈਰ ਵੀ ਕਰ ਲੈਂਦੇ ਹੈਗੇ ਆ। ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ, ਜਿਨ੍ਹਾਂ ਨੂੰ ਖਾਣੇ ਦੀ ਲੋੜ ਹੁੰਦੀ ਉਹ ਖਾ ਲੈਂਦੇ ਹੈਗੇ ਆ। ਕਿਸ਼ਤੀਆਂ ਨੇ, ਜਿਨ੍ਹਾਂ ਨੇ ਬੋਟਿੰਗ ਕਰਨੀ ਉਹ ਬੋਟਿੰਗ ਕਰ ਲੈਂਦੇ ਹੈਗੇ ਆ ਅਤੇ ਸਮੁੰਦਰ ਦੇ ਕਿਨਾਰੇ 'ਤੇ ਉਹ ਨਹਾ ਵੀ ਲੈਂਦੇ ਹੈਗੇ ਆ। ਜਿਹੜੇ ਜਿਹੜੇ ਲੋਕ ਤੈਰਨ ਨਹੀਂ ਜਾਣਦੇ, ਉਹ ਜ਼ਿਆਦਾ ਦੂਰ ਨਹੀਂ ਜਾਂਦੇ ਹੈਗੇ। ਤੁਸੀਂ ਦੇਖ ਸਕਦੇ ਹੋ ਕਿ ਹਰ ਚੀਜ਼ ਤਕਰੀਬਨ ਇੱਥੇ ਉਹ ਹੈ ਜੋ ਘੁੰਮਣ ਆਏ ਲੋਕਾਂ ਨੂੰ ਚਾਹੀਦੀ ਹੈ। ਚਾਹੀਦਾ ਕੀ ਹੁੰਦਾ ਹੈਗਾ? ਖਾਣਾ ਚਾਹੀਦਾ ਹੁੰਦਾ, ਖੁੱਲ੍ਹੀ ਜਗ੍ਹਾ ਚਾਹੀਦੀ ਹੁੰਦੀ ਆ, ਵਧੀਆ ਵਾਤਾਵਰਨ ਚਾਹੀਦਾ ਹੁੰਦਾ। ਨਜ਼ਦੀਕ ਬਹੁਤ ਸਾਰੇ ਰੁੱਖ ਇੱਥੇ ਲੱਗੇ ਹੋਏ ਆ। ਚਟਾਈਆਂ ਜਿਹੜੀਆਂ ਹੁੰਦੀਆਂ ਵਿਛਾਉਣ ਵਾਲੀਆਂ, ਉਹ ਇੱਥੇ ਕਿਰਾਏ 'ਤੇ ਦੇ ਦਿੰਦੇ ਆ, ਕਿਉਂਕਿ ਬਾਹਰ ਸਮੁੰਦਰ ਦੇ ਰੇਤਲੀ ਜਗ੍ਹਾ, ਜਿਸ ਨੇ ਬੈਠ ਕੇ ਸਮੁੰਦਰ ਦਾ ਨਜ਼ਾਰਾ ਲੈਣਾ, ਰੌਣਕ ਨੂੰ ਦੇਖਣਾ ਹੈਗਾ, ਅਤੇ ਉਹ ਆਰਾਮ ਨਾਲ ਲੋਕ ਘਰ ਤੋਂ ਆਪਦੇ ਘਰ ਦਾ ਬਣਾ ਖਾਣਾ ਲਿਆਉਂਦੇ ਹੈਗੇ ਆ ਅਤੇ ਉੱਥੇ ਬੈਠ ਕੇ ਉਹ ਖਾ ਲੈਂਦੇ ਹੈਗੇ ਆ। ਸੋ ਤੁਸੀਂ ਦੇਖਦੇ ਹੋ ਕਿ ਬੱਚੇ ਵੱਡੇ ਕਿਵੇਂ ਸਮੁੰਦਰ ਦੇ ਕਿਨਾਰੇ 'ਤੇ ਉਹ ਇੰਜੋਏ ਕਰ ਰਹੇ ਆ। ਇੱਕ ਹਿਸਾਬ ਦਾ ਬੱਚਿਆਂ ਦਾ ਡਰ ਵੀ ਨਿਕਲ ਜਾਂਦਾ ਕਿ ਮੈਂ ਸਮੁੰਦਰ ਦੇ ਵਿੱਚ ਵੀ ਇਸ ਤਰ੍ਹਾਂ ਮਤਲਬ ਕਿ ਨਹਾਇਆ ਹੋਇਆ ਵਾਂ, ਕਿਉਂਕਿ ਇਹ ਜਿਹੜੀਆਂ ਛੱਲਾਂ ਵਾ, ਇਹ ਵੀ ਬ ਕਈ ਵਾਰ ਨਵੇਂ ਬੱਚੇ ਜਾਂ ਨਵੇਂ ਬੰਦੇ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਮੈਨੂੰ ਬਹਾ ਕੇ ਲੈ ਜਾਊਗੀ, ਪਰ ਜਿਹੜੇ ਰ ਤਕਰੀਬਨ ਇੱਥੇ ਆਉਂਦੇ ਰਹਿੰਦੇ ਹੈਗੇ ਆ, ਉਹਨਾਂ ਨੂੰ ਇਹ ਪਤਾ ਵਾ ਅਤੇ ਵੀ ਮਤਲਬ ਇੰਨੇ ਕੁ ਨਾਲ ਅਸੀਂ ਆਪਦਾ ਬਚਾਅ ਕਰ ਸਕਦੇ ਹਾਂ ਜੇ ਕੁਝ ਨਹੀਂ ਕਰਦੀ ਹੈਗੀਆਂ। ਅਤੇ ਜ਼ਿਆਦਾ ਦੂਰ ਜਾਵਾਂਗੇ ਤਾਂ ਕਈ ਵਾਰ ਜੋ ਜਿਹੜਾ ਬੰਦਾ ਤੈਰਨ ਨਹੀਂ ਜਾਂਦਾ, ਉਹਨੂੰ ਖਤਰਾ ਪੈਦਾ ਹੋ ਸਕਦਾ। ਵਿੱਚ ਇਹਦੇ ਆ ਵੋਟਿੰਗ ਕਰਦੇ ਲੋਕ, ਬਹੁਤ ਜ਼ਿਆਦਾ ਸਪੀਡ ਹੁੰਦੀ ਹੈਗੀ ਆ ਅਤੇ ਇਹ ਲਗ ਦੋ ਸੌ ਰੁਪਏ ਤੋਂ ਚਾਰ ਸੌ ਰੁਪਏ ਤੱਕ ਦਾ ਇੱਥੇ ਕਿਰਾਇਆ ਹੈਗਾ। ਅਤੇ ਬੱਚਿਆਂ ਨੇ ਆਪਣੇ ਨੇ ਵੀ ਮਤਲਬ ਕਿਹਾ ਕਿ ਮਤਲਬ ਇਹ ਵੋਟਿੰਗ ਜ਼ਰੂਰ ਕਰਨੀ ਹੈਗੀ ਆ, ਅਤੇ ਸੋ ਉਹ ਵੀ ਤੁਹਾਨੂੰ ਮਤਲਬ ਇੱਥੇ ਦਿਖਾਵਾਂਗੇ। ਪਰ ਤੁਸੀਂ ਇਹ ਸਮੁੰਦਰ ਦਾ ਜਿਹੜਾ ਨਜ਼ਾਰਾ ਦੇਖ ਰਹੇ ਹੈਗੇ ਆ, ਬਹੁਤ ਹੀ ਕਮਾਲ ਦਾ, ਉਹ ਸ਼ਬਦ ਬਿਆਨ ਨਹੀਂ ਕੀਤੇ ਜਾ ਸਕਦੇ ਹੈਗੇ ਕਿ ਜਦੋਂ ਬੰਦਾ ਇਸ ਤਰ੍ਹਾਂ ਦੇ ਸਥਾਨਾਂ 'ਤੇ ਜਾਂਦਾ ਹੈਗਾ, ਹਰ ਤਰ੍ਹਾਂ ਦੇ ਲੋਕ ਉੱਥੇ ਦੇਖਦਾ, ਸਾਰਾ ਸਾਰੇ ਤਰ੍ਹਾਂ ਦਾ ਭਾਈਚਾਰਾ ਇੱਥੇ ਮੌਜੂਦ ਹੁੰਦਾ, ਖੁਸ਼ ਹੁੰਦੇ ਹੈਗੇ ਲੋਕ, ਕੋਈ ਵੀ ਉਦਾਸ ਦੇਖਣ ਨੂੰ ਨਹੀਂ ਮਿਲਦਾ। ਮੋਟੀਵੇਸ਼ਨ ਬੜੀ ਜ਼ਬਰਦਸਤ ਮਿਲਦੀ ਹੈਗੀ ਆ। ਪੰਛੀ ਵੀ ਇੱਥੇ ਆ ਜਾਂਦੇ ਆ, ਜੋ ਲੋਕਾਂ ਕੋਲੋਂ ਖਾਂਦੇ ਹੋਏ ਕੁਝ ਨਾ ਕੁਝ ਡਿੱਗ ਜਾਂਦਾ ਅਤੇ ਇਹ ਫਿਰ ਚੁਗ ਲੈਂਦੇ ਹੈਗੇ ਆ। ਕੁਦਰਤ ਨੇ ਹਰ ਇੱਕ ਨੂੰ ਹਰ ਜਗ੍ਹਾ ਖਾਣਾ ਮੁਹੱਈਆ ਕਰਵਾਇਆ ਹੋਇਆ ਵਾ। ਸੋ ਕਿੰਨਾ ਅਜਬ ਦਾ ਨਜ਼ਾਰਾ ਇਹ ਤੁਸੀਂ ਦੇਖ ਰਹੇ ਹੋਗੇ। ਭੀੜ ਭੜੱਕੇ ਦੇ ਵਿੱਚੋਂ ਨਿਕਲ ਕੇ ਲੋਕ, ਮੁੰਬਈ ਦੇ ਲੋਕ ਇੱਥੇ ਇਸ ਤਰ੍ਹਾਂ ਖੁਸ਼ੀਆਂ ਮਨਾਉਣ ਆਉਂਦੇ ਆ ਅਤੇ ਹੋਰ ਵੀ ਜਿਹੜੇ ਸਟੇਟਾਂ ਤੋਂ, ਅਲੱਗ ਅਲੱਗ ਸਟੇਟਾਂ ਤੋਂ ਆਉਂਦੇ ਹੈਗੇ ਆ ਅਤੇ ਉਹ ਜੁਹੂ ਬੀਚ ਤਕਰੀਬਨ ਜ਼ਰੂਰ ਆਉਂਦੇ ਹੈਗੇ ਆ। ਸਾਡਾ ਜਿਹੜਾ ਕਈ ਤਰ੍ਹਾਂ ਦਾ ਪ੍ਰੋਗਰਾਮ ਸੀਗਾ, ਗੁਰਮਤਿ ਵੀ ਪ੍ਰੋਗਰਾਮ ਵੀ ਸੀਗਾ, ਨਸ਼ਿਆਂ ਦੇ ਸੰਬੰਧ ਵਿੱਚ ਵੀ ਕਾਉਂਸਲਿੰਗ ਦਾ ਪ੍ਰੋਗਰਾਮ ਸੀਗਾ ਅਤੇ ਚਾਰ ਪੰਜ ਤਰ੍ਹਾਂ ਦੇ ਪ੍ਰੋਗਰਾਮ ਸੀਗੇ, ਕੁਝ ਸਾਡੇ ਸੀਕਰੇਟ ਸੀ। ਸੋ ਬੱਚਿਆਂ ਨੇ ਉਹ ਜੈਕਟ ਪਹਿਨ ਲਈ ਆ। ਉਹਨਾਂ ਦੇ ਦੱਸੇ ਮੁਤਾਬਕ ਕਿ ਹਰ ਇੱਕ ਨੂੰ, ਜਿਸ ਨੇ ਵੀ ਵੋਟਿੰਗ ਕਰਨੀ ਆ, ਉਸ ਨੂੰ ਇਹ ਜੈਕਟ ਪਹਿਨਣੀ ਪਊਗੀ। ਇਹ ਜਿਹੜੀ ਸਮੁੰਦਰ ਦੇ ਕਿਨਾਰੇ 'ਤੇ ਲੈ ਆਉਂਦੀ ਹੈਗੀ ਆ ਬੋਟ, ਪਹਿਲਾਂ ਇਸ ਨੂੰ ਅੱਗੇ ਤੋਂ ਇੱਕ ਬੰਦਾ ਖਿੱਚਦਾ, ਸਾਈਡਾਂ ਤੋਂ ਚਾਰ ਪੰਜ ਬੰਦੇ ਇਹਨੂੰ ਧੱਕ ਕੇ ਅੱਗੇ ਲੈ ਕੇ ਜਾਂਦੇ ਆ, ਕਿਉਂਕਿ ਸਮੁੰਦਰ ਦਾ ਪਾਣੀ ਜਿਹੜਾ ਅੱਗੇ ਤੋਂ ਇੱਧਰ ਨੂੰ ਛੱਲ ਮਾਰਦਾ ਆਉਂਦਾ ਅਤੇ ਇੱਧਰੋਂ ਫਿਰ ਧੱਕਾ ਲਾ ਕੇ ਅੱਗੇ ਨੂੰ ਇਹ ਬੋਟ ਕਰਨੀ ਪਊਗੀ। ਫਿਰ ਇੰਜਣ ਜਦੋਂ ਸਟਾਰਟ ਹੋ ਗਿਆ, ਕਿਉਂਕਿ ਇੰਜਣ ਰੇਤੇ 'ਚ ਤਾਂ ਸਟਾਰਟ ਹੋ ਨਹੀਂ ਸਕਦਾ ਹੈਗਾ, ਇਹ ਪਾਣੀ ਦੇ ਵਿੱਚ ਹੀ ਹੋਊਗਾ। ਜਦੋਂ ਪਾਣੀ ਦੇ ਵਿੱਚ ਸਟਾਰਟ ਹੋ ਗਿਆ ਤਾਂ ਫਿਰ ਉਹ ਜੰਪ ਮਾਰਦਾ ਹੋਇਆ ਲੈ ਕੇ ਜਾਊਗਾ, ਕਿਉਂਕਿ ਜਿਵੇਂ ਜਿਵੇਂ ਛੱਲਾਂ ਪਾਣੀ ਦੀਆਂ ਜੰਪ ਮਾਰਦੀਆਂ ਹੈਗੀਆਂ, ਉਵੇਂ ਉਵੇਂ ਬੋਟ ਵੀ ਮਤਲਬ ਛੱਲ ਮਾਰੂਗੀ। ਆਹ ਤੁਸੀਂ ਦੇਖ ਰਹੇ ਹੋ ਕਿ ਪੰਜ ਚਾਰ ਲੋਕ ਆ ਜਿਹੜੇ ਸਾਈਡਾਂ ਤੋਂ ਮਿਲ ਕੇ ਇਸ ਨੂੰ ਮਤਲਬ ਕਿ ਸਮੁੰਦਰ ਦੇ ਵਿੱਚ ਲੈ ਕੇ ਜਾ ਰਹੇ ਆ। ਫਿਰ ਜਿਹੜਾ ਇੰਜਣ ਆ ਉਹ ਹੋ ਜਾਊਗਾ ਸਟਾਰਟ ਅਤੇ ਫਿਰ ਬਹੁਤ ਹੀ ਜ਼ਿਆਦਾ ਸਪੀਡ 'ਤੇ ਇਹ ਅੱਗੇ ਨੂੰ ਮਤਲਬ ਕਿ ਬੋਟ ਜਾਵੇਗੀ। ਪਹਿਲੀ ਕੁ ਵਾਰ ਵਾਲੇ ਨੂੰ ਡਰ ਤਾਂ ਲੱਗਦਾ ਹੀ ਹੈਗਾ, ਖੈਰ ਸਾਨੂੰ ਨਾ ਬੱਚਿਆਂ ਨੂੰ ਕੋਈ ਡਰ ਮਹਿਸੂਸ ਨਹੀਂ ਹੋਇਆ ਹੈਗਾ। ਆਹ ਤੁਸੀਂ ਦੇਖਦੇ ਹੋ ਕਿਵੇਂ ਛੱਲਾਂ ਵੱਜਦੀਆਂ, ਬਹੁਤ ਜ਼ਿਆਦਾ ਉੱਚਾ ਨੀਵਾਂ ਹੁੰਦਾ ਹੈਗਾ। ਮਾੜੇ ਦਿਲ ਵਾਲੇ ਦਾ ਕਈ ਵਾਰ ਨੁਕਸਾਨ ਹੋ ਵੀ ਸਕਦਾ ਹੈਗਾ। ਜਿਹੜਾ ਬੱਚਾ ਬਿਲਕੁਲ ਕਮਜ਼ੋਰ ਆ, ਉਸ ਨੂੰ ਤੁਸੀਂ ਇਸ ਬੋਟਿੰਗ ਦੇ ਵਿੱਚ ਵੀ ਸ਼ਾਇਦ ਜੇ ਨਾ ਲਿਆਓ ਤਾਂ ਚੰਗੀ ਗੱਲ ਹੀ ਹੈਗਾ, ਅਤੇ ਜੇ ਬੱਚਾ ਮਨ ਕਰਦਾ ਹੈਗਾ ਕਿ ਮੈਂ ਮਤਲਬ ਜਾ ਸਕਦਾ ਤਾਂ ਉਸ ਨੂੰ ਜ਼ਰੂਰ ਤੁਸੀਂ ਇਹ ਮਤਲਬ ਲੈ ਕੇ ਜਾਓ। ਆ ਦੇਖ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਨਾਲ ਜੰਪ ਕਰਦੇ ਹੋਏ ਅੱਗੇ ਤੋਂ ਇਹ ਜਿਹੜੀਆਂ ਜਾ ਰਹੀ ਹੈਗੀਆਂ। ਅਸੀਂ ਆਪਣਾ ਫੋਨ ਕਿਸੇ ਦੋਸਤ ਨੂੰ ਫੜਾਇਆ ਅਤੇ ਉਸਨੂੰ ਕਿਹਾ ਕਿ ਮਤਲਬ ਤੁਸੀਂ ਇਹ ਜਿਹੜੀ ਸਪੀਡ ਆ ਇਸਦੀ ਉਹ ਦਿਖਾਉਣੀ ਹੈ, ਕਿਵੇਂ ਸਮੁੰਦਰ ਦੇ ਵਿੱਚ ਜਿਹੜੀ ਇਹ ਬੋਟ ਆ ਮਤਲਬ ਜਾਂਦੀ ਆ। ਸੋ ਅੱਜ ਦੀ ਇਹ ਵੀਡੀਓ ਆ ਜਿਹੜੀ, ਇਹ ਸਿਰਫ ਜੁਹੂ ਬੀਚ ਤੇ ਉੱਤੇ ਨਿਰਧਾਰਤ ਸੀ। ਅਗਲੀਆਂ ਕਈ ਵੀਡੀਓ ਅਸੀਂ ਮੁੰਬਈ ਦੀਆਂ ਤੁਹਾਨੂੰ ਦਿਖਾਵਾਂਗੇ। ਇੱਕ ਵੀਡੀਓ ਬਿਲਕੁਲ ਲੋਕਲ ਟ੍ਰੇਨ ਕਿੰਨੇ ਸਟੇਸ਼ਨ ਵਿੱਚ ਆਉਂਦੀ ਹੈਗੀ ਆ, ਕਿਸ ਤਰ੍ਹਾਂ ਦੀਆਂ ਬਿਲਡਿੰਗਾਂ ਹੈਗੀਆਂ ਹੋਰ, ਅਤੇ ਉਹ ਤੁਹਾਨੂੰ ਦਿਖਾਵਾਂਗੇ। ਅਤੇ ਸਾਡੇ ਉੱਥੇ ਪ੍ਰੋਗਰਾਮ ਕੀ ਕੀ ਹੋਏ, ਉਹ ਵੀ ਮਤਲਬ ਕੁਝ ਕੁ ਤਾਂ ਥੋੜ੍ਹਾ ਥੋੜ੍ਹਾ ਅਸੀਂ ਪਹਿਲੇ ਦਿਖਾਇਆ, ਹੋਰ ਵੀ ਦਿਖਾਵਾਂਗੇ। ਅਤੇ ਸੋ ਕਿਸ਼ਤੀ ਕਿਨਾਰੇ 'ਤੇ ਆ ਗਈ ਹੈ। ਧੰਨਵਾਦ।